ਰੈਡੀ। ਪਿਛਲੇ ਦਿਨੀਂ ਕੋਲਕਾਤਾ ਦੇ ਪ੍ਰਸਿੱਧ ਆਰ.ਜੀ. ਕਰ ਸਰਕਾਰੀ ਹਸਪਤਾਲ ਵਿੱਚ ਡਾਕਟਰਾਂ ਦੇ ਤੌਰ ਉੱਤੇ ਟ੍ਰੇਨਿੰਗ ਲੈ ਰਹੀ ਲੜਕੀ ਨਾਲ ਉਸੇ ਹਸਪਤਾਲ ਵਿੱਚ ਹੀ ਜਬਰ ਜਨਾਹ ਕਰਨ ਉਪਰੰਤ ਉਸ ਦਾ ਬੇਰਹਿਮੀ ਨਾਲ ਕਤਲ ਕੀਤੇ ਜਾਣ ਦੀ ਘਟਨਾ ਵਾਪਰੀ ਸੀ ਡੰਡੀ। ਉਸ ਤੋਂ ਬਾਅਦ ਦੇਸ਼ ਭਰ ਵਿੱਚ ਲੋਕ ਰੋਹ ਉੱਠ ਪਿਆ ਸੀ ਡੰਡੀ। ਇਸ ਘਟਨਾ ਨੂੰ 19 ਦਿਨ ਬੀਤ ਚੁੱਕੇ ਹਨ ਡੰਡੀ। ਇਸ ਮਸਲੇ ਉੱਤੇ ਬਹੁਤ ਕੁਝ ਤੇਜ਼ੀ ਨਾਲ ਵਾਪਰਿਆ ਹੈ ਡੰਡੀ। ਮੁੱਖ ਅਪਰਾਧੀ ਸੰਜੈ ਰਾਏ ਨੂੰ ਫੜ ਲਿਆ ਗਿਆ ਹੈ ਡੰਡੀ। ਉਸ ਨੇ ਪੁਲਿਸ ਕੋਲ ਆਪਣਾ ਇਹ ਅਪਰਾਧ ਮੰਨ ਵੀ ਲਿਆ ਹੈ ਡੰਡੀ। ਉਸ ਤੋਂ ਬਾਅਦ ਉਸ ਦੇ ਕੀਤੇ ਗਏ ਪੋਲੀਗ੍ਰਾਫ ਟੈਸਟ ਵਿੱਚ ਵੀ ਇਹ ਸਪੱਸ਼ਟ ਹੋ ਗਿਆ ਹੈ ਡੰਡੀ। ਵਾਪਰੇ ਇਸ ਦੁਖਾਂਤ ਦੇ ਘਟਨਾਕ੍ਰਮ ਦੇ ਵੇਰਵੇ ਵੀ ਵੱਡੇ ਰੂਪ ਵਿੱਚ ਸਾਹਮਣੇ ਆ ਗਏ ਹਨ ਡੰਡੀ। ਦੇਸ਼ ਭਰ ਦੇ ਡਾਕਟਰਾਂ, ਵਿਦਿਆਰਥੀਆਂ ਅਤੇ ਸ਼ਹਿਰੀਆਂ ਨੇ ਸੜਕਾਂ, ਬਾਜ਼ਾਰਾਂ ਵਿੱਚ ਵੱਡੀ ਪੱਧਰ ਉੱਤੇ ਰੋਸ ਮੁਜ਼ਾਹਰੇ ਵੀ ਕੀਤੇ ਸਨ ਡੰਡੀ। ਅਖੀਰ ਕੋਲਕਾਤਾ ਹਾਈ ਕੋਰਟ ਨੇ ਇਹ ਕੇਸ ਹੋਰ ਡੂੰਘੀ ਜਾਂਚ ਪੜਤਾਲ ਲਈ ਸੀਬੀਆਈ ਨੂੰ ਸੌਂਪ ਦਿੱਤਾ ਸੀ ਡੰਡੀ। ਦੇਸ਼ ਭਰ ਦੇ ਡਾਕਟਰ ਭਾਈਚਾਰੇ ਦਾ ਗੁੱਸਾ ਠੰਡਾ ਨਾ ਹੁੰਦਾ ਦੇਖ ਕੇ ਸੁਪਰੀਮ ਕੋਰਟ ਨੇ ਵੀ ਇਸ ਦਾ ਖੁਦ ਨੋਟਿਸ ਲੈਂਦਿਆਂ ਲੋਕਾਂ ਨੂੰ ਇਸ ਸੰਬੰਧੀ ਪੂਰਾ ਇਨਸਾਫ਼ ਕੀਤੇ ਜਾਣ ਦਾ ਭਰੋਸਾ ਦਿੱਤਾ ਹੈ, ਪਰ ਇਸ ਦੇ ਬਾਵਜੂਦ ਹਾਲੇ ਤੱਕ ਵੀ ਇਸ ਘਟਨਾ ਪ੍ਰਤੀ ਗੁੱਸਾ ਬਰਕਰਾਰ ਹੈ ਡੰਡੀ। ਵੱਡੀ ਪੱਧਰ ਉੱਤੇ ਇਸ ਦੀ ਚਰਚਾ ਜਾਰੀ ਹੈ ਡੰਡੀ। ਇਸੇ ਦੌਰਾਨ ਸੰਬੰਧਿਤ ਰੈਡੀ ਹਸਪਤਾਲ ਵਿਚਲੇ ਕੰਮਕਾਜ ਅਤੇ ਉਸ ਦੇ ਪ੍ਰਿੰਸੀਪਲ ਸੰਦੀਪ ਘੋਸ਼ ਦੀ ਕਾਰਗੁਜ਼ਾਰੀ ਉੱਤੇ ਵੀ ਵੱਡੇ ਸਵਾਲ ਉਠਾਏ ਗਏ ਹਨ ਡੰਡੀ। ਮੁੱਖ ਦੋਸ਼ੀ ਤੋਂ ਇਲਾਵਾ ਹੋਰ ਵੀ ਗ੍ਰਿਫ਼ਤਾਰੀਆਂ ਕੀਤੀਆਂ ਗਈਆਂ ਹਨ।
ਉਹਨਾਂ ਸੰਬੰਧੀ ਪੂਰੀ ਤਰ੍ਹਾਂ ਨਾਲ ਘੋਖ ਪੜਤਾਲ ਕੀਤੀ ਜਾ ਰਹੀ ਹੈ ਡੰਡੀ। ਇਸ ਘਟਨਾ ਤੋਂ ਬਾਅਦ ਹਸਪਤਾਲ ਵਿੱਚ ਜਿਸ ਤਰ੍ਹਾਂ ਦੀ ਸਰਗਰਮੀ ਵੇਖਣ ਨੂੰ ਮਿਲੀ ਸੀ, ਉਹ ਵੀ ਸ਼ੱਕ ਦੇ ਘੇਰੇ ਵਿੱਚ ਹੈ ਡੰਡੀ। ਉਸ ਸੰਬੰਧੀ ਵੀ ਪ੍ਰਿੰਸੀਪਲ ਉੱਤੇ ਉਂਗਲੀਆਂ ਉੱਠ ਰਹੀਆਂ ਹਨ ਡੰਡੀ। ਸੂਬੇ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਹੈ। ਉਸ ਕੋਲ ਹੀ ਗ੍ਰਹਿ ਅਤੇ ਸਿਹਤ ਮੰਤਰਾਲੇ ਹਨ ਡੰਡੀ। ਇਸ ਲਈ ਸੁਭਾਵਿਕ ਹੀ ਉਸ ਉੱਤੇ ਵੀ ਵੱਡੀ ਜ਼ਿੰਮੇਵਾਰੀ ਆਉਂਦੀ ਹੈ। ਪਰ ਪਿਛਲੇ ਸਾਰੇ ਸਮੇਂ ਵਿੱਚ ਮਮਤਾ ਅਤੇ ਪ੍ਰਸ਼ਾਸਨ ਦਾ ਜੋ ਵਤੀਰਾ ਰਿਹਾ ਹੈ, ਉਹ ਧਰਵਾਸ ਦੇਣ ਵਾਲਾ ਨਹੀਂ ਹੈ, ਨਾ ਹੀ ਉਸ ਨੂੰ ਵੇਖਦਿਆਂ ਵਿਸ਼ਵਾਸ ਬੱਝਦਾ ਹੈ ਡੰਡੀ। ਪਹਿਲਾਂ ਦੀ ਤਰ੍ਹਾਂ ਇਸ ਮਾਮਲੇ ਉੱਤੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਮਮਤਾ ਬੈਨਰਜੀ ਨੂੰ ਆਮ ਵਾਂਗ ਜਲੂਸ ਦੀ ਸ਼ਕਲ ਵਿੱਚ ਸੜਕਾਂ ਉੱਤੇ ਨਹੀਂ ਉਤਰਨਾ ਚਾਹੀਦਾ ਸੀ, ਸਗੋਂ ਇਸ ਘਟਨਾ ਨਾਲ ਨਿਪਟਣ ਲਈ ਹੋਰ ਗੰਭੀਰ ਯੋਜਨਾਬੰਦੀ ਕਰਨੀ ਚਾਹੀਦੀ ਸੀ ਅਤੇ ਸਾਰੇ ਵਰਗਾਂ ਨੂੰ ਵਿਸ਼ਵਾਸ ਵਿੱਚ ਲੈਣ ਦੇ ਯਤਨ ਕਰਨੇ ਚਾਹੀਦੇ ਸਨ ਡੰਡੀ। ਇਸ ਮਸਲੇ ਉੱਤੇ ਪ੍ਰਸ਼ਾਸਨ ਵੱਲੋਂ ਅਖਤਿਆਰ ਕੀਤੀ ਟਕਰਾਅ ਦੀ ਨੀਤੀ ਨੂੰ ਚੰਗੀ ਯੋਜਨਾਬੰਦੀ ਨਹੀਂ ਕਿਹਾ ਜਾ ਸਕਦਾ ਡੰਡੀ। ਇਹ ਮਸਲਾ ਸਮੁੱਚੇ ਦੇਸ਼ ਨਾਲ ਸੰਬੰਧਿਤ ਹੈ ਡੰਡੀ। ਅੱਜ ਵੀ ਬਹੁਤੀਆਂ ਥਾਵਾਂ ਉੱਤੇ ਔਰਤ ਨਾਲ ਕੀਤੇ ਜਾਂਦੇ ਦੁਰਵਿਵਹਾਰ।